ਇਹ ਜਿਹੜੇ ਤਿੰਨੇ ਬੰਦੇ ਹੈਗੇ ਆ, ਇਹ ਬਾਹਰਲੇ ਜ਼ਿਲ੍ਹੇ ਦੇ ਰਹਿਣ ਵਾਲੇ ਆ ਔਰ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੈ ਅਸੀਂ ਚੈੱਕ ਕੀਤਾ ਹੈਗਾ, ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਇਹ ਜਿਹੜੇ ਦੋਨੋਂ ਭਰਾ ਹੈਗੇ ਆ, ਇਹ ਚਾਚੇ ਤਾਏ ਦੇ ਪੁੱਤ ਨੇ ਆਪਸ ਦੇ ਵਿੱਚ। ਅੱਜ amritsar ਦਿਹਾਤੀ ਪੁਲਿਸ ਨੂੰ ਜਿਹੜੀ ਆ ਬਹੁਤ ਵੱਡੀ ਕਾਮਯਾਬੀ ਮਿਲੀ ਆ। ਸਾਡੇ ਮਾਣਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਤੇ ਮਾਣਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਚਰਨਜੀਤ ਸਿੰਘ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਡੀਐਸਪੀ ਅਜਨਾਲਾ ਦੀ ਰਹਿਨੁਮਾਈ ਥੱਲੇ ਜਿਹੜਾ ਹੈਗਾ ਇੰਸਪੈਕਟਰ ਸਤਪਾਲ ਐਸਐਚਓ ਅਜਨਾਲਾ ਨੇ ਜਿਹੜੇ ਹੈਗੇ ਆ ਤਿੰਨ ਬੰਦਿਆਂ ਜਿਹੜੇ ਹੈਗੇ ਆ ਇਹ ਫੜੇ ਆ ਔਰ ਇਹਨਾਂ ਕੋਲੋਂ ਜਿਹੜੀ ਆ ਪੰਜ ਕਿਲੋ ਹੈਰੋਇਨ ਤੇ ਇੱਕ ਬੱਤੀ ਬੋਰ ਦਾ ਰਿਵਾਲਵਰ ਤੇ ਪੰਜ ਜਿੰਦਾ ਰੌਂਦ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਆ ਜੀ। ਤੇ ਇਹਨਾਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਇਹ ਤਿੰਨ ਬੰਦੇ ਹੈਗੇ ਆ, ਪਹਿਲਾ ਬੰਦਾ ਹੈਗਾ ਮੱਖਣ ਸਿੰਘ ਪੁੱਤਰ ਦਇਆ ਸਿੰਘ ਵਾਸੀ ਭੂਰਾ, ਇਹ ਖੇਮਕਰਨ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ। ਦੂਜਾ ਹੈਗਾ ਸੱਜਣ ਸਿੰਘ ਪੁੱਤਰ ਸੇਵਾ ਸਿੰਘ ਵਾਸੀ ਕਿੱਲੀ ਨੌ ਆਬਾਦ, ਇਹ ਜ਼ਿਲ੍ਹਾ ਫਰੀਦ ਫਿਰੋਜ਼ਪੁਰ ਦਾ ਰਹਿਣ ਵਾਲਾ ਜੀ ਇਹ। ਤੀਜਾ ਬੰਦਾ ਹੈਗਾ ਵਿਲੀਅਮ ਪੁੱਤਰ ਮੱਦੀ ਮਸੀਹ ਵਾਸੀ ਜੌੜੀਆਂ ਖੁਰਦ, ਇਹ ਡੇਰੇ ਬਾਬੇ ਨਾਨਕ ਦਾ ਰਹਿਣ ਵਾਲਾ ਜੀ ਇਹ। ਇਹ ਬੰਦੇ ਜਿਹੜੇ ਇਹਨਾਂ ਕੋਲੋਂ ਅਸੀਂ ਇੱਕ ਕਾਰ ਤੇ ਪੰਜ ਕਿਲੋ ਹੈਰੋਇਨ ਤੇ ਇੱਕ ਬੱਤੀ ਬੋਰ ਦਾ ਜਿਹੜਾ ਹੈਗਾ ਰਿਵਾਲਵਰ ਤੇ ਪੰਜ ਜਿੰਦਾ ਰੌਂਦ ਜਿਹੜੇ ਹੈਗੇ ਬਰਾਮਦ ਕੀਤੇ ਆ, ਜਿਹੜਾ ਕਿ amritsar ਦਿਹਾਤੀ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਆ, ਜੋ ਇੱਕ ਸਰਕਾਰ ਵੱਲੋਂ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਸੀਗੀ, ਉਹਦੇ ਵਿੱਚ ਸਾਨੂੰ ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ।
ਡਿਲੀਵਰੀ ਕਿੱਥੇ ਕਰਨ ਜਾ ਰਹੇ ਡਿਲੀਵਰੀ ਕਰਨ ਜਾ ਰਹੇ ਸੀ ਜਾਂ ਕਿੱਥੇ ਜਾ ਰਹੇ ਸੀ?
ਇਹਦੇ ਵਿੱਚ ਇਹ ਹੁਣ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ 'ਚ ਆਇਆ ਹੈਗਾ, ਇਹ ਜਿਹੜੇ ਤਿੰਨੇ ਬੰਦੇ ਹੈਗੇ ਆ ਇਹ ਬਾਹਰਲੇ ਜ਼ਿਲ੍ਹੇ ਦੇ ਰਹਿਣ ਵਾਲੇ ਆ ਔਰ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੈ ਅਸੀਂ ਚੈੱਕ ਕੀਤਾ ਹੈਗਾ, ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ ਵੀ ਇਹ ਪਹਿਲਾਂ ਕਿੰਨੀ ਵਾਰੀ ਆ ਚੁੱਕੇ ਆ ਤੇ ਇਹ ਹੀਰੋਇਨ ਜਿਹੜੀ ਕਿਹਦੇ ਕੋਲੋਂ ਲਈ ਆ ਤੇ ਕਿਹਨੂੰ ਦੇਣ ਜਾਣਾ ਸੀਗਾ। ਇਹ ਸਾਰਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੋ ਚੱਲ ਰਿਹਾ ਜੀ।
ਅਜਨਾਲਾ ਏਰੀਆ ਬਾਰਡਰ ਦੇ ਬਿਲਕੁਲ ਨਾਲ ਲੱਗਦਾ ਲੱਗਦਾ ਕਿ ਉੱਥੋਂ ਪਾਕਿਸਤਾਨ ਤੋਂ ਲੈ ਕੇ ਆ ਸਕਦੇ ਆ, ਕਿਉਂਕਿ ਡਰੋਨ ਦੇ ਜ਼ਰੀਏ ਅਕਸਰ ਹੀ ਜਿਹੜਾ ਉੱਥੋਂ ਹੈਰੋਇਨ ਭੇਜੀ ਜਾਂਦੀ।
ਬਿਲਕੁਲ ਜੀ, ਬਿਲਕੁਲ। ਜਿਹੜੀ ਇਹ ਹੀਰੋਇਨ ਜਿਹੜੀ ਹੈਗੀ ਆ ਇਹ ਅਜਨਾਲਾ ਬਾਰਡਰ ਤੇ ਲੱਗਦਾ ਹੈਗਾ ਤੇ ਇਹ ਬਾਰਡਰ ਪਾਰੋਂ ਹੀ ਹੀਰੋਇਨ ਆਈ ਹੈਗੀ ਆ, ਜੋ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਆਇਆ ਹੈਗਾ ਜੀ।
ਤੇ ਖਾਸ ਕਰਕੇ ਜਿਹੜਾ ਵਿਅਕਤੀ ਭੱਜਾ ਉਹ ਕੌਣ ਹੈ ਜੀ?
ਉਹ ਜਿਹੜਾ ਹੈਗਾ ਉਹਦਾ ਕੀ ਨਾਮ?
ਹਰਪਾਲ ਸਿੰਘ, ਹਰਪਾਲ ਸਿੰਘ son of Surinder Singh.
Harpal Singh ਤੇ ਸੁਰਿੰਦਰ ਸਿੰਘ ਜਿਹੜੇ ਹੈਗੇ ਆ ਇਹ ਚਾਚੇ ਆਪਸ ਚ ਭਰਾ ਨੇ ਜੀ ਇਹ।
ਹਰਪਾਲ ਸਿੰਘ ਤੇ ਗੁਰਸੇਵਕ ਸਿੰਘ।
ਇਹ ਜਿਹੜੇ ਦੋਨੋਂ ਭਰਾ ਹੈਗੇ ਆ ਇਹ ਚਾਚੇ ਤਾਏ ਦੇ ਪੁੱਤ ਨੇ ਆਪਸ ਦੇ ਵਿੱਚ।
ਤੇ ਇਹ ਇਹ ਦੋ ਜਿਹੜੇ ਆ, ਇਹ ਮੌਕੇ ਤੋਂ ਫਰਾਰ ਹੋ ਗਏ ਕਿਉਂਕਿ ਰਾਤ ਦਾ ਟਾਈਮ ਸੀਗਾ।
ਮੋਬਾਈਲ ਫੋਨ ਮਿਲੇ ਆ ਸਰ ਇਹਨਾਂ ਕੋਲ? ਮੋਬਾਈਲ ਫੋਨ ਮਿਲੇ ਕੋਈ ਨਾ?
ਜੀ, ਮੋਬਾਈਲ ਮਿਲਿਆ ਜੀ ਇਹਨਾਂ ਕੋਲ।
ਲੱਗਦਾ ਮੋਬਾਈਲ ਤੋਂ ਕੋਈ ਕੰਟੈਕਟ ਜਾਂ ਕੋਈ ਉਧਰਲੇ ਨੰਬਰਾਂ ਦੇ?
ਬਿਲਕੁਲ ਜੀ, ਅਸੀਂ ਇਹ ਆਪਣੇ ਜਿਹੜਾ ਡਾਟਾ ਐਨਾਲਿਸਿਸ ਜਿਹੜਾ ਐਫ ਐਸ ਐਲ ਤੋਂ ਅਸੀਂ ਕਰਾਵਾਂਗੇ ਵੀ ਇਹਨਾਂ ਦੇ ਕਿਹਨਾਂ ਕਿਹਨਾਂ ਲਿੰਕ ਹੈਗੇ ਆ ਔਰ ਬੈਕਵਰਡ ਤੇ ਫਾਰਵਰਡ ਜਿਹੜੀਆਂ ਜਿੰਨੀਆਂ ਲਿੰਕੇਜ ਹੈਗੇ ਆ, ਉਹ ਅਸੀਂ ਸਾਰੇ ਕਢਾ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਅਮਲ 'ਚ ਲਿਆਂਦੀ ਜਾਊਗੀ।
ਜਿਹੜਾ ਵਿਅਕਤੀ ਡੇਰੇ ਬਾਬੇ ਨਾਨਕ ਦਾ, ਉਹਦਾ ਫਿਰੋਜ਼ਪੁਰ ਦੇ ਖੇਮ ਕਰਨ ਵਾਲਿਆਂ ਦੇ ਨਾਲ ਲਿੰਕ ਕਿਵੇਂ ਬਣਿਆ, ਕੀ ਹੈਗਾ ਇਹਨਾਂ ਦਾ?
ਕੋਈ ਤਿੰਨੇ ਹੀ ਵੱਖੋ ਵੱਖ ਹੋਏ।
ਇਹ ਸਾਰਾ ਇਹ ਸਾਰਾ ਕੁਝ ਤੁਹਾਨੂੰ ਦੱਸਿਆ ਨਾ ਜੀ, ਇਹ ਅਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗੀ ਆ, ਮੁਕੱਦਮਾ ਦਰਜ ਕਰਕੇ ਰਿਕਵਰੀ ਕੀਤੀ ਹੈਗੀ ਆ। ਇਹ ਸਾਰਾ ਕੁਝ ਪੁੱਛਗਿੱਛ 'ਚ ਇਹ ਆਊਗਾ ਤੇ ਅਗਾਂਹ ਜਿਹੜੀ ਫਰਦਰ ਜੋ ਵੀ ਕਿਸੇ ਕਿਸਮ ਦੀ ਜੇ ਕੋਈ ਹੋਰ ਰਿਕਵਰੀ ਹੋਊਗੀ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।
ਇਹਨਾਂ ਦੇ ਦੱਸਣ ਮੁਤਾਬਕ ਪਹਿਲਾ ਚੱਕਰ ਇਹਨਾਂ ਦਾ ਬਾਰਡਰ ਨੂੰ ਜਾਂ ਪਹਿਲਾਂ ਵੀ ਚੱਕਰ ਲੱਗਦੇ ਸੀ?
ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਇਹ ਅਜੇ ਦੱਸ ਇਹਨਾਂ ਨੂੰ ਪੁੱਛਗਿੱਛ ਕਰਨੀ ਹੈ। ਅੱਜ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਜੀ।
ਨਸ਼ੇ ਦਾ ਆਦੀ ਹੈ ਜੀ?
ਨਹੀਂ, ਨਸ਼ੇ ਦੇ ਨਹੀਂ ਆਦੀ ਹੈਗੇ।
ਸਰ, ਕਿੰਨਾ ਪੜ੍ਹੇ ਲਿਖੇ ਨੇ?
ਇਹ ਅ, ਖੇਤੀਬਾੜੀ ਕਰਦੇ ਆ, ਘੱਟ ਹੀ ਪੜ੍ਹੇ ਲਿਖਿਆ, ਦਸਵੀਂ ਤੋਂ ਘੱਟ ਘੱਟ ਪਾਸ ਨੇ ਜੀ ਇਹ।